ਸਤਿ ਸ਼੍ਰੀ ਅਕਾਲ ਕਿਸਾਨ ਭਰਾਓ, ਮੇਰਾ ਨਾਮ ਰਾਹੁਲ, customer connect manager, Bayer Crop Science territory Shahkot, ਤੇ ਅੱਜ ਅਸੀਂ ਖੜੇ ਹਾਂ ਸੁਲਤਾਨਪੁਰ ਮਾਰਕੀਟ ਦੇ ਵਿੱਚ, ਜਿੱਥੇ ਕਿ ਸਾਡੇ ਬੜੇ ਉੱਘੇ ਕਿਸਾਨ ਭਰਾ ਅੱਜ ਮੱਕੀ ਵੇਚਣ ਵਾਸਤੇ ਲੈ ਕੇ ਆਏ ਹੈ ਡਿਕਾਲਬ ਬਾਨਵੇਂ ਜ਼ੀਰੋ ਅੱਠ। ਸੋ ਇਹਨਾਂ ਦੀ ਜ਼ੁਬਾਨੀ ਜਾਣਾਂਗੇ ਕਿ ਬਾਨਵੇਂ ਜ਼ੀਰੋ ਅੱਠ ਦੇ ਵਿੱਚ ਕੀ ਇਹਨਾਂ ਨੂੰ ਵਧੀਆ ਲੱਗਿਆ ਤੇ ਇਹ ਫਾਰਮਰਾਂ ਨੂੰ ਅੱਗੇ ਕੀ ਰਿਕਮੈਂਡ ਕਰਨਗੇ ਕਿ ਕਿਹੜੀ ਮੱਕੀ ਜਿਹੜੀ ਹੈ ਉਹ ਵੱਧ ਤੋਂ ਵੱਧ ਲਾਈ ਜਾਵੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਰੂਪ ਸਿੰਘ, ਪਿੰਡ ਮੇਰਾ ਜੀ ਵਡੇਲ ਮੌਜਾ, ਜ਼ਿਲ੍ਹਾ ਕਪੂਰਥਲਾ ਰਹਿਣ ਵਾਲਾ। ਮੈਂ ਮੈਂ ਬਾਨਵੇਂ ਅੱਠ ਲਾਈ ਜੀ ਇਸ ਸਾਲ, ਅੱਗੇ ਵੀ ਦੋ ਤਿੰਨ ਸਾਲ ਤੋਂ ਲਗਾ ਰਿਹਾ ਜੀ। ਇਸ ਸਾਲ ਮੈਂ ਲਾਈ, ਇਹਦਾ ਬਹੁਤ ਵਧੀਆ ਰਿਜ਼ਲਟ ਆ ਜੀ। ਇਹਦਾ ਰੰਗ ਵੀ ਦੇਖੋ ਬਹੁਤ ਵਧੀਆ। ਇੱਕ ਇਹਦੀ ਖਾਸੀਅਤ ਆ ਜੀ, ਇਹਦਾ ਟਾਂਡਾ ਬਹੁਤ ਵਧੀਆ।
ਹੂੰ
ਇਹ ਗਰਮੀ ਵੀ ਝੱਲਦੀ ਜੀ। ਮੈਂ ਇਸ ਵਾਰ ਕੁਛ ਅਗੇਤੀ ਵੀ ਲਾਈ ਵੈਰਾਈਟੀ, ਕੁਛ ਪਛੇਤੀ ਵੀ ਲਾਈ ਜੀ। ਇਹ ਹਰ ਇੱਕ ਸਮੇਂ 'ਚ ਹੀ ਵਧੀਆ ਜੀ। ਜੇ ਅਗੇਤੀ ਲਾਈ ਜੀ, ਉਹ ਮੇਰੀ ਸੁੱਕ ਕੇ ਤਕਰੀ ਤਕਰੀਬਨ ਸਾਢੇ ਸੰਤਾਲੀ ਕੁਇੰਟਲ ਆਈ ਜੀ ਉਹਦੀ ਔਸਤ।
ਅੱਛਾ, ਅਗੇਤੀ ਦੀ ਸਾਢੇ ਸੰਤਾਲੀ ਕੁਇੰਟਲ ਤੁਸੀਂ ਕਹਿੰਦੇ ਹੋ?
ਸਾਢੇ ਸੰਤਾਲੀ, ਹਾਂਜੀ, ਫਰਵਰੀ ਦੀ ਲੱਗੀ ਜੀ, ਵੀਹ ਫਰਵਰੀ ਦੀ।
ਫਰਵਰੀ ਵੀਹ ਫਰਵਰੀ।
ਹਾਂਜੀ, ਤੇ ਉਹ ਚੌਦਾਂ ਮਾਰਚ ਤੇ।
ਅੱਛਾ, ਚੌਦਾਂ ਮਾਰਚ।
ਹਾਂਜੀ, ਬਹੁਤ ਵਧੀਆ ਰਹੀ। ਤੇ ਜਿਹੜੀ ਲੇਟ ਲਾਈ ਜੀ, ਉਹ ਲਾਈ ਸੀ ਬਾਰਾਂ ਮਾਰਚ ਨੂੰ, ਉਹ ਜੀ ਕਾਲੀ ਤੇ ਲਾਈ ਆ, ਉਹ ਨਿਕਲੀ ਜੀ ਪੰਤਾਲੀ ਕੁਇੰਟਲ।
ਤੇ ਇਹ ਵਪਾਰੀ ਕਿਵੇਂ ਇਹਨੂੰ ਪਸੰਦ ਕਰਦਾ?
ਵਪਾਰੀ ਬਹੁਤ ਜੀ, ਰੰਗ ਇਹਦਾ ਸਭ ਤੋਂ ਸੋਹਣਾ, ਰੰਗ ਬਹੁਤ ਵਧੀਆ, ਵਪਾਰੀ ਬਹੁਤ ਵਧੀਆ ਲੈਂਦਾ ਜੀ ਇਹਨੂੰ, ਕਹਿੰਦੇ ਬਹੁਤ ਵਧੀਆ ਰੰਗ ਹੈ ਇਹਦਾ।
ਤੇ ਜਿਵੇਂ ਹੁਣ ਐਤਕੀ ਗਰਮੀ ਬਹੁਤ ਜ਼ਿਆਦਾ ਪਈ, ਤੁਸੀਂ ਤਾਂ ਕਾਫੀ ਵੈਰਾਈਟੀਆਂ ਮੱਕੀ ਦੀਆਂ ਲਾਈਆਂ, ਤੁਸੀਂ ਦੇਖਿਆ ਕਿ ਕਾਫੀ ਕੰਪਲੇਨ ਆਪਣੇ ਆਸੇ-ਪਾਸੇ ਆ ਰਹੀ ਹੈ ਕਿ ਜਿਹੜੀ ਮੱਕੀ ਮਾਰਚ 'ਚ ਲੱਗੀ, ਲੇਟ ਮਾਰਚ ਲੱਗੀ, ਉਹਦੇ 'ਚ ਦਾਣਾ ਨਹੀਂ ਪਿਆ।
ਹਾਂਜੀ ਹਾਂਜੀ ਹਾਂਜੀ, ਨਹੀਂ ਪਿਆ ਜੀ।
ਸੋ ਇਹ ਮੱਕੀ ਦੇ ਬਾਰੇ 'ਚ ਤੁਸੀਂ ਕੀ, ਇਹ ਤੁਹਾਡਾ ਕਹਿਣਾ, ਕਿਉਂਕਿ ਤੁਸੀਂ ਦੋਨੇ ਤਰ੍ਹਾਂ ਦੇ ਪੀਰੀਅਡ ਦੇ ਵਿੱਚ ਲਾਈ ਹੈ?
ਇਹ 'ਚ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਜੀ, ਦੋਨੇ ਤਰ੍ਹਾਂ ਦੇ ਲਾਈ ਜੀ, ਬਹੁਤ ਵਧੀਆ ਰਹੀ, ਉੱਪਰ ਤੱਕ ਦਾਣੇ ਭਰੇ ਹੋਏ ਜੀ। ਇਹਦੀ ਸਭ ਤੋਂ ਵੱਡੀ ਖਾਸੀਅਤ ਹੈ, ਜਦੋਂ ਕੋਈ ਹਨੇਰੀ ਆਉਂਦੀ ਆ ਜਾਂ ਮੀਂਹ ਆਉਂਦਾ ਵਾ, ਇਹ ਡਿੱਗਦੀ ਨਹੀਂ ਜੀ। ਇਹਦੇ ਨਾਲ ਹੀ ਮੈਂ ਇੱਕ ਹੋਰ ਲਾਈ ਸੀ ਵੈਰਾਈਟੀ, ਉਹ ਸਾਰੀ ਡਿੱਪੀ ਸੀ ਜੀ, ਉਹ ਮੈਨੂੰ ਹੱਥ ਵਾਲੀ ਮਸ਼ੀਨ ਨਾਲ ਕਟਾਉਣੀ ਪਈ ਬਾਅਦ ਵਿੱਚ। ਹਾਂਜੀ ਹਾਂਜੀ, ਫਾਲਤੂ ਆਇਆ ਜੀ।
ਓਕੇ, ਤੇ ਫਿਰ ਥੋੜਾ ਖਰਚਾ ਵੀ ਫਾਲਤੂ ਆਇਆ ਹੋਣਾ ਤੇ ਟਾਈਮ ਵੀ ਆਪਣਾ, ਅੱਜ ਕੱਲ੍ਹ ਲੇਬਰ ਦੀ ਬੜੀ ਸਮੱਸਿਆ ਹੁੰਦੀ।
ਹਾਂਜੀ ਹਾਂਜੀ, ਇਹਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਜੀ, ਇਹ ਡਿੱਗਦੀ ਨਹੀਂ, ਜਿੱਦਾਂ ਦਾ ਮਰਜ਼ੀ ਮੌਸਮ ਹੋਵੇ। ਬਹੁਤ ਵਧੀਆ ਜੀ, ਟਾਂਡਾ ਵੀ ਇਹਦਾ ਹਰੇ ਪੰਚ ਰਹਿੰਦਾ, ਮੋਟਾ ਜੀ।
ਤੇ ਤੁਸੀਂ ਕਿਸਾਨ ਭਰਾਵਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਇਹ ਕਹਾਂਗਾ ਜੀ, ਜਿੱਦਾਂ ਇਸ ਸਾਲ ਗਰਮੀ ਜ਼ਿਆਦਾ ਪਈ ਆ, ਟੈਂਪਰੇਚਰ ਵੱਧ ਹੀ, ਇਹ ਕਾਮਯਾਬ ਮੱਕੀ ਇਹੀ ਆ ਜੀ, ਇਹੀ ਲਗਾਓ ਜੀ। ਇਹਨੂੰ ਦਾਣਾ ਉੱਪਰ ਤੱਕ ਭਰਦਾ, ਇਹਦਾ ਰਿਜ਼ਲਟ ਵੀ ਬਹੁਤ ਵਧੀਆ, ਰੇਟ ਵੀ ਬਹੁਤ ਵਧੀਆ ਮਿਲਦਾ ਜੀ।
Thank you.
ਧੰਨਵਾਦ ਜੀ।